ਕੱਲ੍ਹ ਜੋ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ, ਉਸ ਦੀ ਹਜੇ ਉਹਨਾਂ ਨੇ ਪੁਸ਼ਟੀ ਨਹੀਂ ਕੀਤੀ, ਗੱਲ ਕਲੀਅਰ ਨਹੀਂ ਕੀਤੀ ਕਿ aamaadmiparty ਤੋਂ ਕਿਸ ਗੱਲ ਤੋਂ ਅਸਤੀਫਾ ਜਿਹੜਾ ਅਨਮੋਲ ਗਗਨ ਮਾਨ ਨੇ ਦਿੱਤਾ। ਇਹ ਉਹੀ ਅਨਮੋਲ ਗਗਨ ਮਾਨ ਹੈ ਜੋ ਵੋਟਾਂ ਤੋਂ ਪਹਿਲਾਂ, ਬਾਈ ਦੀਆਂ ਵੋਟਾਂ ਤੋਂ ਪਹਿਲਾਂ ਹਿੱਕ ਠੋਕ ਕੇ ਕਹਿੰਦੇ ਸੀ ਕਿ ਤੁਸੀਂ ਸਾਡੀ ਸਰਕਾਰ ਬਣਾਓ। ਕੇਜਰੀਵਾਲ ਸਾਹਿਬ ਨੇ, ਭਗਵੰਤ ਮਾਨ ਨੇ ਕਿਹਾ ਕਿ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਕਿ ਤੁਹਾਡੇ ਤੋਂ ਐਮ ਐਸ ਪੀ ਨਹੀਂ ਦਿੱਤੀ ਜਾਂਦੀ ਤਾਂ ਤੁਸੀਂ ਹੁਣੀ ਸਰਕਾਰ ਹੁਣੀ ਸਰਕਾਰ ਛੱਡੋ, ਸਾਨੂੰ ਸਰਕਾਰ ਸੰਭਾਓ, ਅਸੀਂ ਪੰਜ ਮਿੰਟਾਂ ਦੇ ਵਿੱਚ ਐਮ ਐਸ ਪੀ ਦੇਵਾਂਗੇ ਕਿਸਾਨਾਂ ਨੂੰ, ਹਰ ਇੱਕ ਫਸਲ ਦੀ ਅਸੀਂ ਐਮ ਐਸ ਪੀ ਦੇਵਾਂਗੇ, ਚਾਹੇ ਸਾਨੂੰ ਘੱਟ ਪੈਂਦਾ ਚਾਹੇ ਵੱਧ ਪੈਂਦਾ, ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਕਿਸਾਨਾਂ ਨਾਲ ਜੋ ਧੱਕਾ ਹੋ ਰਿਹਾ ਅਸੀਂ ਉਹ ਉਹਨਾਂ ਦਾ ਹੱਕ ਅਸੀਂ ਉਹਨੂੰ ਦੇਵਾਂਗੇ। ਅਨਮੋਲ ਗਗਨ ਮਾਨ ਦਾ ਇਹ ਬਿਆਨ ਸੀ ਵੋਟਾਂ ਤੋਂ ਪਹਿਲਾਂ। ਹੁਣ ਉਹੀ ਵੀਡੀਓ ਫੇਰ ਲੋਕ ਚੱਕ ਕੇ ਦੁਬਾਰਾ ਵਾਇਰਲ ਹੋ ਰਹੀਆਂ ਕਿ ਐਮ ਐਸ ਪੀ ਅਸੀਂ ਦੇਵਾਂਗੇ। ਅਨਮੋਲ ਗਗਨ ਮਾਨ ਨੂੰ ਚਾਹੀਦਾ ਸੀ, ਜੇ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਉਣੀ ਹੈ ਤਾਂ ਅਨਮੋਲ ਗਗਨ ਮਾਨ ਨੂੰ ਚਾਹੀਦਾ ਸੀ ਕਿ ਉਹ ਪੂਰੀ ਗੱਲਬਾਤ ਦੱਸੇ ਕਿ ਅਸਤੀਫਾ ਕਿਸ ਗੱਲ ਤੋਂ ਅਨਮੋਲ ਗਗਨ ਮਾਨ ਨੇ ਦਿੱਤਾ, ਕਿ ਕੋਈ ਫੰਡ ਨਹੀਂ ਮਿਲ ਰਿਹਾ ਉਹਨਾਂ ਨੂੰ, ਜਾਂ ਜਿਹੜਾ ਮਾਤਾ ਨੂੰ ਮਾਤਾ ਭੈਣਾਂ ਨੂੰ ਹਜ਼ਾਰ ਰੁਪਏ ਦੀ ਗਰੰਟੀ ਦਿੱਤੀ ਸੀ ਕੇਜਰੀਵਾਲ ਭਗਵੰਤ ਮਾਨ ਨੇ, ਕਿ ਉਹ ਨਹੀਂ ਪੂਰਾ ਕੀਤਾ ਗਿਆ, ਜਾਂ ਕਿਤੇ ਨਾ ਕਿਤੇ ਜਿਹੜਾ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਉਸ ਦੇ ਵਿੱਚ ਅੜਚਣ ਪਾਈ ਜਾ ਰਹੀ ਹੈ। ਜਾਂ ਦੂਜੀ ਗੱਲ ਹੋਰ ਹੋ ਸਕਦੀ ਹੈ ਕਿ ਜੀ ਸ਼ਾਇਦ ਸੂਤਰਾਂ ਤੋਂ ਇਹ ਵੀ ਪਤਾ ਲੱਗ ਰਿਹਾ ਕਿ ਕੇਜਰੀਵਾਲ ਕੇਜਰੀ ਜਾਂ ਭਗਵੰਤ ਮਾਨ ਨੇ ਕੋਈ ਨਾ ਕੋਈ ਕਿਸੇ ਗੱਲ ਦੇ ਵਿੱਚ ਅਨਮੋਲ ਗਗਨ ਮਾਨ ਨੂੰ ਫਸਾਉਣਾ ਸੀ ਕੇਸ ਦੇ ਵਿੱਚ, ਜਾਂ ਡਰਾ ਧਮਕਾ ਕੇ ਦਬਾਅ ਹੇਠ ਆ ਕੇ ਕੀ ਅਨਮੋਲ ਗਗਨ ਮਾਨ ਨੇ ਜਿਹੜਾ ਅਸਤੀਫਾ ਦਿੱਤਾ। ਇਹ ਗੱਲ ਹਜੇ ਕਲੀਅਰ ਨਹੀਂ ਹੋਈ। ਜੇ ਭਗਵੰਤ ਮਾਨ ਨੂੰ, ਕੁਲਤਾਰ ਸਿੰਘ ਸੰਧਵਾਂ ਨੂੰ ਪੁੱਛਿਆ ਗਿਆ ਤਾਂ ਉਹ ਤਾਂ ਕਹਿੰਦੇ ਭੋਲੇ ਜਿਹੇ ਬਹੁਤ ਬਣੇ ਹੋਏ ਨੇ, ਕਿ ਮਤਲਬ ਅਨਮੋਲ ਗਗਨ ਮਾਨ ਨੇ ਜਦੋਂ ਆਪਦੀ ਫੇਸਬੁੱਕ ਅਕਾਊਂਟ 'ਤੇ ਉਹਨਾਂ ਨੇ ਪੋਸਟ ਪਾਈ ਹੈ ਕਿ ਭਾਈ ਮੈਂ ਤਾਂ ਬੜੀ ਦੁਖੀ ਹੋ ਕੇ ਜਿਹੜੀ ਉਹਨਾਂ ਨੇ ਪੋਸਟ ਲਿਖੀ ਹੈ ਆਪਦੀ ਕਿ ਭਾਈ ਸਪੀਕਰ ਸਾਹਿਬ ਮੇਰਾ ਅਸਤੀਫਾ ਮਨਜ਼ੂਰ ਕਰਨਾ। ਨਾਲ ਦੀ ਨਾਲ ਕਿੰਨੇ ਹੀ ਚੈਨਲਾਂ 'ਤੇ, ਕਿੰਨੇ ਹੀ ਹੋਰ ਜਿਹੜੇ ਫੇਸਬੁੱਕ ਅਕਾਊਂਟ ਨੇ, ਉਹਨਾਂ ਨੇ ਸਾਰਿਆਂ ਨੇ ਲਗਾਤਾਰ ਖਬਰਾਂ ਚਲਾ ਦਿੱਤੀਆਂ। ਜੇ ਭਗਵੰਤ ਮਾਨ ਅਤੇ ਕੁਲਤਾਰ ਸਿੰਘ ਸੰਧਵਾਂ ਨੂੰ, ਸਪੀਕਰ ਸਾਹਿਬ ਨੂੰ ਪੁੱਛਿਆ ਗਿਆ ਤਾਂ ਉਹ ਕਹਿੰਦੇ ਦੇਖਾਂਗੇ ਕੀ ਗੱਲਬਾਤ ਆ, ਮੀਟਿੰਗ ਕਰਾਂਗੇ। ਮਤਲਬ ਅਨਮੋਲ ਮਾਨ ਗਗਨ ਪ੍ਰਤੀ ਕੋਈ ਉਹਨਾਂ ਦਾ ਜਿਹੜਾ ਰਿਸਪੌਂਸ ਆ ਜਿਹੜਾ ਨਹੀਂ ਆਇਆ ਚੰਗੀ ਤਰ੍ਹਾਂ। ਤੁਹਾਨੂੰ ਕੀ ਲੱਗਦਾ ਅਨਮੋਲ ਗਗਨ ਮਾਨ ਨੇ ਅਸਤੀਫਾ ਕਿਉਂ ਦਿੱਤਾ ਹੋ? ਜੇ ਹੋਰ ਸੂਤਰਾਂ ਦੀ ਗੱਲ ਕਰੀਏ ਤਾਂ ਪਤਾ ਲੱਗ ਰਿਹਾ ਜਿਨ੍ਹਾਂ ਦੇ ਨਾਲ ਅਨਮੋਲ ਗਗਨ ਮਾਨ ਦੀ ਗੁੱਡ will ਹੈ, ਬਹੁਤ ਜਿਹੜੇ ਦੋ ਤਿੰਨ ਹੋਰ ਐਮ ਐਲ ਏ ਹੈਗੇ ਨੇ ਹੈ ਨਾ, ਅਤੇ ਉਹਨਾਂ ਨਾਲ ਜਿਨ੍ਹਾਂ ਨਾਲ ਗੁੱਡਵਿਲ ਆ, ਕਿ ਅਸਤੀਫੇ ਤੋਂ ਬਾਅਦ ਅਨਮੋਲ ਮਾਨ ਗਗਨ ਮਾਨ ਨੇ ਅਸਤੀਫਾ ਦੇ ਦਿੱਤਾ, ਉਸ ਤੋਂ ਬਾਅਦ ਸ਼ਾਇਦ ਉਹ ਵੀ ਅੱਗੇ ਹੋਣ ਅਸਤੀਫਾ ਦੇਣ ਲਈ। ਦੋ ਤਿੰਨ ਹਜੇ ਹੋਰ ਅਸਤੀਫੇ ਆਉਣ ਲਈ ਕਗਾਰ ਦੇ ਵਿੱਚ ਨੇ।
ਤੇ ਲੰਮਾ ਸਮਾਂ ਨਹੀਂ ਪੈਣਾ, ਉਹ ਵੀ ਜਲਦ ਹੀ ਜਿਹੜੇ ਅਸਤੀਫੇ ਆ ਉਹ ਆ ਜਾਣਗੇ। ਅਨਮੋਲ ਗਗਨ ਮਾਨ ਜੇ ਇੱਕ ਗੱਲ ਕਰ ਦਵੇ, ਉਹ ਸਪਸ਼ਟੀਕਰਨ ਦੇ ਹੀ ਦੇਵੇ ਵਧੀਆ ਕਿ ਮੈਂ ਆਮ ਆਦਮੀ ਪਾਰਟੀ ਤੋਂ ਇਸ ਗੱਲ ਤੋਂ ਮੈਂ ਅਸਤੀਫਾ ਦੇਣ ਲੱਗੀ ਹਾਂ, ਜਾਂ ਐ ਮੰਨ ਲਓ ਕੇਜਰੀਵਾਲ ਦੀ ਜ਼ਿਆਦਾ ਚੱਲਦੀ ਹੈ ਕਿ ਭਗਵੰਤ ਮਾਨ ਦੀ ਕੋਈ ਸੁਣਦਾ ਨਹੀਂ, ਜਿੱਥੇ ਵੀ ਜਾਂਦੇ ਹਾਂ ਕੇਜਰੀਵਾਲ ਹਮੇਸ਼ਾ ਅੱਗੇ ਹੁੰਦਾ, ਕੌਮੀ ਕਨਵੀਨਰ ਵੱਡਾ ਬਣਾ ਛੱਡਿਆ ਕਿ ਭਗਵੰਤ ਮਾਨ ਉਹਦੇ ਪੈਰਾਂ ਦੇ ਹੇਠਾਂ ਨੇ, ਮਨੀਸ਼ ਸਿਸੋਦੀਆ ਆਪਦਾ ਕੰਮ ਚਲਾ ਰਿਹਾ, ਕਿ ਸਾਡੇ ਜਿਹੜੇ ਐਮ ਐਲ ਏ ਆ ਮਤਲਬ ਉਹਨਾਂ ਨੂੰ ਕਿਤੇ ਪਾਸੇ ਕੋਈ ਜੇ ਉਹ ਕੰਮ ਕਰਨਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਉਹ ਰਾਹ ਨਹੀਂ ਮਿਲ ਰਿਹਾ। ਜਿਹੜੀ ਵੀ ਗੱਲ ਹੈਗੀ ਆ ਤਾਂ ਲੋਕਾਂ ਦੇ ਦਿਲਾਂ 'ਤੇ ਰਾਜ ਕਰੂਗੀ ਜੇ ਅਨਮੋਲ ਗਗਨ ਮਾਨ ਨੇ ਸਪਸ਼ਟੀਕਰਨ ਦੇ ਦੇਵੇ ਕਿ ਮੈਂ ਇਸ ਗੱਲ ਤੋਂ ਅੱਕ ਕੇ ਅਸਤੀਫਾ ਦਿੱਤਾ ਕਿ ਮੈਥੋਂ ਮੈਂ ਜਿਹੜਾ ਮੈਂ ਕੰਮ ਕਰਨਾ ਚਾਹੁੰਦੀ ਹਾਂ ਆਪਣੇ ਹਲਕੇ ਦੇ ਵਿੱਚ, ਮੈਂ ਜਿਹੜਾ ਕੰਮ ਕਰਨਾ ਚਾਹੁੰਦੀ ਹਾਂ ਕਿ ਉਸ ਲਈ ਮੈਨੂੰ ਕੁਛ ਨਹੀਂ ਦਿੱਤਾ ਜਾ ਰਿਹਾ, ਮੈਨੂੰ ਵਾਰ-ਵਾਰ ਰੋਕਿਆ ਜਾ ਰਿਹਾ। ਜੋ ਵੀ ਗੱਲਾਂ ਨੇ ਉਹ ਸਾਰੀਆਂ ਗੱਲਾਂ ਅਨਮੋਲ ਗਗਨ ਮਾਨ ਨੂੰ ਕਲੀਅਰ ਕਰ ਦੇਣੀਆਂ ਚਾਹੀਦੀਆਂ ਨੇ, ਲੋਕਾਂ ਦੇ ਦਿਲਾਂ 'ਤੇ ਰਾਜ ਕਰੂਗੀ। ਅਤੇ ਐਂ ਨਹੀਂ ਪਤਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਅਨਮੋਲ ਗਗਨ ਮਾਨ ਨੂੰ ਲੋਕ ਦੇ ਦੇਣ। ਇਹਨਾਂ ਦੇ ਜਿਹੜੇ ਚਿੱਠੇ ਨੇ, ਕਾਲੇ ਚਿੱਠੇ ਨੇ, ਪਰਦੇ ਦੇ ਪਿੱਛੇ ਕੁਛ ਹੋਰ ਹੈ, ਪਰਦੇ ਦੇ ਅੱਗੇ ਕੁਛ ਹੋਰ ਹੈ। ਕਿ ਇਹ ਸਾਰੀ ਗੱਲ ਅਨਮੋਲ ਗਗਨ ਮਾਨ ਨੂੰ ਮੀਡੀਆ ਅੱਗੇ ਜਾਂ ਆਪਦੇ ਅਕਾਊਂਟ 'ਤੇ ਸਾਰੀ ਵੀਡੀਓ ਪਾ ਕੇ ਜਾਂ ਲਿਖਤੀ ਰੂਪ 'ਚ ਲਿਖ ਕੇ ਦੱਸ ਦੇਣਾ ਚਾਹੀਦਾ।